tarantaran ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਸੰਗਤਪੁਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਕੱਲ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ। ਜੀ ਹਾਂ, lenter ਜਿਹੜਾ ਉਹ ਡਿੱਗ ਜਾਂਦਾ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ। ਰਾਹਤ ਕਾਰਜ ਵੀ ਜਿਹੜਾ ਅਜੇ ਵੀ ਚੱਲ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਪਹਿਲਾਂ ਸ਼ੁਰੂ ਦੇ ਵਿੱਚ ਖਬਰਾਂ ਇਹ ਆਉਂਦੀਆਂ ਸੀ ਕਿ ਤਕਰੀਬਨ 50 ਤੋਂ 60 ਲੋਕ ਜਿਹੜੇ ਨੇ ਉਹ lenter ਦੇ ਥੱਲੇ ਆਏ ਨੇ, ਪਰ ਅਜਿਹੀ ਕੋਈ ਵੀ ਗੱਲ ਸਾਹਮਣੇ ਨਿਕਲ ਕੇ ਨਹੀਂ ਆਈ। ਸਿਰਫ 12 ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ MLA Manjinder Singh Lalpura ਸਾਡੇ ਨਾਲ ਮੌਜੂਦ ਨੇ। ਉਹ ਵੀ ਅੱਜ ਇੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਉਸ ਘਟਨਾਕ੍ਰਮ ਵਾਲੇ ਸਥਾਨ ਤੇ ਪਹੁੰਚੇ ਨੇ, ਜਿੱਥੇ ਇਹ ਸਾਰੀ ਵਾਰਦਾਤ ਹੋਈ ਹੈ, ਜਿੱਥੇ ਇਹ ਸਾਰਾ ਹੀ ਇਹ ਘਟਨਾ ਹੋਈ। ਤਾਂ ਉੱਥੇ ਮਨਜਿੰਦਰ ਸਿੰਘ ਲਾਲਪੁਰਾ ਵੀ ਪਹੁੰਚੇ ਨੇ ਤੇ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਭਾਵਨਾਵਾਂ ਕੀ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਵੇਖਦੇ ਨੇ ਅਤੇ ਕੀ ਉਹ ਪ੍ਰਸ਼ਾਸਨ ਵੱਲੋਂ ਭਰੋਸਾ ਦਿਵਾਉਂਦੇ ਨੇ, ਕਿਉਂਕਿ ਨੁਕਸਾਨ ਵੀ ਜਿਹੜਾ ਹੈ ਕਾਫੀ ਹੋਇਆ ਹੈ। ਪਰ ਪਰਮਾਤਮਾ ਅੱਗੇ ਉਹਨਾਂ ਨੇ ਇੱਕ ਇਹ ਵੀ ਅਰਦਾਸ ਕੀਤੀ ਹੈ ਕਿ ਅਸੀਂ ਸ਼ੁਕਰ ਕਰਦੇ ਹਾਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਸੰਗਤਪੁਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਜ਼ਿਲ੍ਹਾ tarantaran ਦੇ ਹਲਕਾ ਖਡੂਰ ਸਾਹਿਬ ਦਾ ਪਿੰਡ ਹੈ ਸੰਗਤਪੁਰਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖਿਆ ਕਿ ਕੱਲ ਕਿਵੇਂ ਇੱਕ lenter ਜਦੋਂ ਪੈ ਕੇ ਹਟਿਆ ਤਾਂ ਨਾਲ ਹੀ ਜਿਹੜਾ ਹੈ ਉਹ lenter ਡਿੱਗ ਜਾਂਦਾ ਹੈ ਤੇ ਲਗਭਗ 12 ਵਿਅਕਤੀ ਜਿਹੜੇ ਆ ਉਹ ਜ਼ਖਮੀ ਹੁੰਦੇ ਨੇ। ਲਾਲਪੁਰਾ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਪਿੰਡ ਵਾਸੀ ਵੀ ਮੌਜੂਦ ਨੇ ਅਤੇ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। MLA ਸਾਹਿਬ ਅੱਜ ਸੰਗਤਪੁਰਾ ਪਿੰਡ ਦੇ ਵਿੱਚ ਪਹੁੰਚੇ ਨੇ, ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਇੱਥੇ ਸਾਹਮਣੇ ਆਈ ਹੈ। ਐਜ਼ ਅ MLA ਆਪਣੀ ਟੀਮ ਦੇ ਨਾਲ ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ?
ਦੇਖੋ, ਕੱਲ ਜਦੋਂ ਮੈਨੂੰ ਪਤਾ ਲੱਗਾ, ਜਿਸ ਵੇਲੇ ਖਬਰ ਚੱਲੀ, ਉਦੋਂ ਮੈਂ ਚੰਡੀਗੜ੍ਹ ਸੀ। ਉਦੋਂ ਮੈਂ ਆਪਣੇ ਬਲਾਕ ਪ੍ਰਧਾਨ ਸਾਹਿਬ ਨੂੰ ਕਾਲ ਕੀਤੀ ਕਿ ਵੱਧ ਤੋਂ ਵੱਧ ਸਾਥੀ ਜਿਹੜੇ ਲੈ ਕੇ ਤੁਸੀਂ ਉੱਥੇ ਜਾਓ। ਫਿਰ ਜਿਹੜੀਆਂ ਸਾਡਾ ਪ੍ਰਸ਼ਾਸਨ ਆ ਜਿਹੜਾ, ਉਹਨੂੰ ਕਾਲ ਕੀਤੀ ਕਿ ਤੁਸੀਂ ਸਾਰਾ ਪ੍ਰਸ਼ਾਸਨ ਜਿਹੜਾ ਉੱਥੇ ਪਹੁੰਚੋ ਤੇ ਵੱਧ ਤੋਂ ਵੱਧ ਆਪਾਂ ਮਦਦ ਜਿਹੜੀ ਆ ਉਹ ਕਰੀਏ। ਤੇ ਸਾਡੇ SDM ਸਾਹਿਬ, ਸਾਡੇ DSP ਸਾਹਿਬ ਉਹ ਮੌਕੇ ਤੇ ਹੀ ਪਹੁੰਚੇ। ਉਸ ਤੋਂ ਬਾਅਦ ਚ DC ਸਾਹਿਬ ਵੀ ਜਿਹੜੇ ਆ ਉਹ ਵੀ ਪਹੁੰਚੇ ਤੇ ਜਿਹੜੇ ਰਾਹਤ ਕਾਰਜ ਜਿਹੜੇ ਚਲਾਏ ਗਏ, ਬਾਹਰੋਂ ਟੀਮਾਂ ਵੀ ਜਿਹੜੀਆਂ ਉਹ ਵੀ ਆਈਆਂ। ਤੇ ਚਲੋ ਪ੍ਰਮਾਤਮਾ ਦਾ, ਚਲੋ ਹੋਈ ਤੇ ਘਟਨਾ ਮਾੜੀ ਹੈ, ਪਰ ਇਸ ਗੱਲੋਂ ਸ਼ੁਕਰਗੁਜ਼ਾਰ ਆ ਵੀ ਕਿਸੇ ਦੀ ਜਾਨ ਨਹੀਂ ਗਈ। ਤੇ ਪਰ ਕਿਉਂਕਿ ਘਰ ਦੇ ਵਿੱਚੋਂ ਇੱਕ ਜੀ ਚਲੇ ਜੇ ਤੇ ਬੜਾ ਔਖਾ ਹੁੰਦਾ ਇੱਧਰ। ਤੇ ਮਤਲਬ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੰਗਤ ਸੀ ਉਹ ਸੇਵਾ ਕਰਦੀ ਸੀ ਤੇ ਪ੍ਰਮਾਤਮਾ ਨੇ ਇਹ ਆ ਵੀ ਰੱਖ ਲਿਆ ਵਾ। ਮੈਂ ਜਾ ਕੇ ਆਇਆ ਹਸਪਤਾਲ, ਸਾਰਿਆਂ ਦਾ ਪਤਾ ਲੈ ਕੇ ਆਇਆ ਤੇ ਠੀਕ ਹੈ, ਸੱਟਾਂ ਥੋੜ੍ਹੀਆਂ ਜਿਹੀਆਂ ਗੰਭੀਰ ਆ। ਕਿਸੇ ਨੂੰ 15 ਦਿਨ ਲੱਗ ਜਾਣਗੇ ਸੈੱਟ ਹੁੰਦਿਆਂ ਨੂੰ, ਕਿਸੇ ਨੂੰ ਮਹੀਨਾ, ਕਿਸੇ ਨੂੰ 2, ਕਿਸੇ ਨੂੰ 6 ਮਹੀਨੇ ਵੀ ਲੱਗ ਸਕਦੇ ਆ, ਕਿਉਂਕਿ ਪਲੇਟਾਂ ਪੈਣੀਆਂ, ਕਿਉਂਕਿ ਇੱਕ ਵਾਰ ਸੱਟ ਲੱਗ ਜੇ ਫਿਰ ਬੰਦੇ ਕੋਲ ਛੇਤੀ ਜਿਹੜਾ ਵਾ ਉਹ ਕਵਰ ਨਹੀਂ ਹੁੰਦਾ। ਤੇ ਉਹਦੇ ਵੀ ਸਾਡਾ ਆਪਣੀ ਸਰਕਾਰ ਜਿਹੜੀ ਉਹ ਬਿਲਕੁਲ ਜਿੰਨਾ ਵੀ ਸਰਕਾਰੀ ਹਸਪਤਾਲ 'ਚ ਇਲਾਜ ਚੱਲੂਗਾ ਉਹ ਸਾਰਾ ਫ੍ਰੀ ਕਰਾਂਗੇ।
MLA ਸਾਹਿਬ, ਇੱਕ MLA ਹੋਣ ਦਾ ਫਰਜ਼ ਦੱਸਣ ਦੀ ਲੋੜ ਨਹੀਂ ਹੈ, ਪਰ ਜਿਹੜੀ ਆਪਣੀ ਪਾਰਟੀ ਵੱਲੋਂ, ਸਮੁੱਚੀ ਟੀਮ ਵੱਲੋਂ ਤੁਸੀਂ ਪਰਿਵਾਰਾਂ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਨਾਲ ਸੇਵਾ ਦੇ ਵਿੱਚ ਹਾਜ਼ਰ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਕੱਲ੍ਹ ਹੀ ਜਦੋਂ ਇਹ ਗੱਲ ਸੁਣੀ ਆ, ਇਹ ਵੇਖੋ ਪਰਿਵਾਰ ਆ, ਜਦੋਂ ਆਪਾਂ ਕਿਸੇ ਨੂੰ ਵੋਟ ਪਾ ਕੇ MLA ਚੁਣਦੇ ਆ ਤੇ ਉਹ ਸਾਰਾ ਇਲਾਕਾ ਉਹਦਾ ਹਿੱਸਾ ਬਣਦਾ ਵਾ, ਪਰਿਵਾਰ ਬਣਦਾ ਵਾ। ਸੋ ਸਾਡੀ ਜ਼ਿੰਮੇਵਾਰੀ ਹੁੰਦੀ ਆ, ਪ੍ਰਸ਼ਾਸਨ ਕਿਉਂਕਿ ਸਾਡੇ ਕੋਲ ਹੁੰਦਾ, ਤੇ ਉਦੋਂ ਹੀ ਮੈਂ ਜਿਹੜਾ ਉਦੋਂ ਹੀ ਮਤਲਬ ਜਿਹੜੇ ਸਾਰੇ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਲਾਈ, ਨਾਲ ਮੈਂ ਪੋਸਟ ਵੀ ਪਾਤੀ ਉਦੋਂ ਹੀ ਕਿ ਸਾਰੇ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਕਹਿ ਦਿੱਤਾ ਗਿਆ। ਮੈਂ ਸਗੋਂ ਘਾਬਰਦਾ ਹਾਂ, ਪਰ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਕਿਸੇ ਦੀ ਕੋਈ ਜਾਨ ਜਿਹੜੀ ਉਹ ਨਹੀਂ ਗਈ, ਕਿਉਂਕਿ ਮੈਂ ਇਹ ਨਹੀਂ ਸੁਣਨਾ ਚਾਹੁੰਦਾ ਕਿ ਪ੍ਰਸ਼ਾਸਨ ਨੇ ਕੋਈ ਦੇਰੀ ਕੀਤੀ ਹੈ, ਤੇ ਮੈਨੂੰ ਲੱਗਦਾ ਕੋਈ ਦੇਰੀ ਕੀਤੀ ਵੀ ਨਹੀਂ ਹੋਊਗੀ। ਇੱਥੇ ਸੰਗਤ ਬੈਠੀ ਆ, ਵੇਖੋ ਇੱਕ ਘਟਨਾ ਹੋ ਜਾਣੀ ਤੇ ਪਹਿਲੀ ਗੱਲ ਤੇ ਸਾਡੇ ਲੋਕ, ਸਾਡਾ ਭਾਈਚਾਰਾ, ਸਾਡੇ ਲੋਕ ਆਸੇ-ਪਾਸੇ ਦੇ ਪਿੰਡਾਂ ਦੇ, ਉਹ ਵੀ ਸੁਣਿਆ ਕਿ ਬਹੁਤ ਛੇਤੀ ਪਹੁੰਚੇ ਤੇ ਪ੍ਰਸ਼ਾਸਨ ਨੇ ਵੀ ਆਪਣੀ ਜਿਹੜੀ ਪੂਰੀ ਫੁਰਤੀ ਆ ਉਹ ਵਿਖਾਈ ਆ, ਤੇ ਇਹੀ ਹੈ ਕਿ ਕਿਸੇ ਦੀ ਜਾਨ ਜਿਹੜੀ ਉਹ ਨਹੀਂ ਗਈ। ਤੇ ਸਾਡੀ ਸਰਕਾਰ ਤੇ ਅਸੀਂ ਬਿਲਕੁਲ ਜਿਨ੍ਹਾਂ ਵੀਰਾਂ ਦੇ ਸੱਟਾਂ ਲੱਗੀਆਂ ਉਹਨਾਂ ਦੇ ਨਾਲ ਖੜ੍ਹੇ ਆ, ਤੇ ਜੋ ਵੀ ਸਰਕਾਰ ਉਹਨਾਂ ਦੀ ਮਾਲੀ ਮਦਦ ਕਰ ਸਕਦੀ ਉਹ ਵੀ ਅਸੀਂ ਕਰਾਂਗੇ, ਤੇ ਜੋ ਉਹਨਾਂ ਦਾ ਇਲਾਜ ਆ ਉਹ ਤਾਂ ਫ੍ਰੀ ਕਰ ਹੀ ਰਹੇ ਆ।
ਸਰ, ਜਦੋਂ ਕੱਲ੍ਹ ਸਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਬਹੁਤ ਵੱਡਾ ਹਾਦਸਾ ਇੱਕ ਵਾਪਰ ਗਿਆ, ਪਰ ਇੱਕ ਵਾਰੀ ਤੇ ਦਿਲ ਜਿਹੜਾ ਕੰਬ ਗਿਆ ਸੀ ਕਿ ਸਭ ਤੋਂ ਪਹਿਲੇ ਇਹ ਧਿਆਨ ਆਇਆ ਕਿ ਕੁਝ ਲੋਕਾਂ ਦਾ ਨੁਕਸਾਨ ਹੋਇਆ, ਪਰ ਮੈਂ ਕਹਿੰਦੀ ਇੱਥੇ ਜਿਹੜਾ ਪ੍ਰਸ਼ਾਸਨ ਨੇ ਜਿਹੜਾ ਬਹੁਤ ਜਲਦੀ ਜਿਹੜਾ ਕੰਮ ਜਿਹੜਾ ਕੀਤਾ ਔਰ ਲੋਕਾਂ ਦੀ ਸਭ ਤੋਂ ਪਹਿਲੇ ਜਿਹੜੀ ਜਾਨ ਬਚਾਈ। ਬਾਕੀ ਜਿਹੜਾ ਨੁਕਸਾਨ ਤੇ ਹੋਇਆ ਹੀ ਆ, ਬਾਕੀ ਜਿਹੜੇ ਲੋਕਾਂ ਦੀ ਜਾਨ ਜਿਹੜੀ ਹੈ, ਜੋ ਵੀ ਸੱਟਾਂ ਵਗੈਰਾ ਲੋਕਾਂ ਨੂੰ ਲੱਗੀਆਂ, ਉਹਨਾਂ ਦੇ ਸਾਰੇ ਹੀ ਇਲਾਜ ਜਿਹੜਾ MLA ਸਾਹਿਬ ਖੁਦ ਗਏ ਹਸਪੀਟਲ ਦੇ ਵਿੱਚ, ਤੇ ਬਾਕੀ ਜੋ ਉਹਨਾਂ ਦਾ ਇਲਾਜ ਆ ਉਹ ਕਹਿੰਦੇ ਕਿ ਅਸੀਂ ਆਪਣਾ ਪੂਰਾ ਉਹਨਾਂ ਦਾ ਵੱਲ ਧਿਆਨ ਜਿਹੜਾ ਦੇਵਾਂਗੇ। ਤੇ ਬਾਕੀ ਇਹ ਕਿ ਪਿੰਡ ਵਾਲਿਆਂ ਨਾਲ ਵੀ ਹਮਦਰਦੀ ਪੂਰੀ ਹੈ ਕਿ ਵੇਖੋ ਉਹਨਾਂ ਨੇ ਬੜੀ ਹੀ ਮਿਹਨਤ ਦੇ ਨਾਲ ਇਹ ਕੰਮ ਕੀਤਾ ਸੀ, ਸੋ ਕੁਝ ਕਾਰਨਾਂ ਕਰਕੇ ਜਿਹੜਾ ਇਹ ਨੁਕਸਾਨ ਹੋ ਗਿਆ ਤੇ ਇਹਦੀ ਭਰਪਾਈ ਤੇ ਚਲੋ ਜੋ ਵੀ ਹੋਏਗੀ ਬਾਅਦ ਦੇ ਵਿੱਚ ਡਿਸਾਈਡ ਕੀਤੀ ਜਾਏਗੀ।
ਨੈਟ ਤੇ ਪਾ ਦਿੱਤਾ ਗਿਆ ਤੇ ਸਾਨੂੰ MLA ਸਾਹਿਬ ਦੇ ਉਦੋਂ ਇਨਫੋਰਮੇਸ਼ਨ ਆ ਗਈ, ਚੰਡੀਗੜ੍ਹ ਗਏ ਹੋਏ ਸੀ, ਵੀ ਛੇਤੀ ਉੱਥੇ ਪਹੁੰਚ ਕੇ ਪ੍ਰਸ਼ਾਸਨ ਨਾਲ ਹੈਲਪ ਕਰਕੇ ਤੇ ਜਿੰਨੀ ਹੋ ਸਕਦੀ ਹੈ ਮਦਦ ਕਰੋ। ਸਾਡੀਆਂ ਸਾਰੀਆਂ ਟੀਮਾਂ ਆਈਆਂ ਨੇ ਆਮ ਆਦਮੀ ਪਾਰਟੀ ਦੀਆਂ। ਮੈਂ ਜਨਰਲ ਸਕੱਤਰ ਆਮ ਆਦਮੀ ਹੋਣ ਕਰਕੇ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਔਰ ਆ ਕੇ DC ਸਾਹਿਬ ਬੈਠੇ ਸੀ, SDM ਸਾਹਿਬ, ਸਾਰੀ ਟੀਮਾਂ, ਐਂਬੂਲੈਂਸ ਵਗੈਰਾ ਸਾਰਾ ਹੀ ਪ੍ਰੋਵਾਈਡ ਕਰਤਾ ਗਿਆ ਸੀ ਤੇ JCB ਸਾਨੂੰ ਬੜੀ ਛੇਤੀ ਮਿਲ ਗਈਆਂ ਔਰ ਬੜੀ ਛੇਤੀ ਕਾਰਵਾਈ ਹੋਈ ਹੈ, ਜਿਹੜਾ ਨਾ ਸਾਰਾ ਕੁਝ ਬਚਾਅ ਹੋ ਗਿਆ ਹੈ। ਜਿਹੜਾ ਅਸੀਂ ਸੋਚਿਆ ਸੀ ਬਹੁਤ ਵੱਡਾ ਐਕਸੀਡੈਂਟ ਹੋਏਗਾ, ਰੱਬ ਨੇ ਬੜੀ ਕਿਰਪਾ ਕੀਤੀ ਹੈ ਕਿ ਸਾਰੇ ਜਾਨ ਬਚ ਗਈ ਹੈ। ਇੰਜਰੀ ਹੋਈ ਹੈ, ਚਲੋ ਦੇਰ ਸਵੇਰ ਹੋ ਜਾਏਗੀ ਠੀਕ, ਪਰ ਜਾਨ ਬਚਣੀ ਸਭ ਤੋਂ ਵੱਡੀ ਗੱਲ ਹੈ। ਬਾਕੀ ਜਿਹੜਾ ਅਸੀਂ ਪ੍ਰਸ਼ਾਸਨ ਨੇ ਬੜੀ ਫੁਰਤੀ ਵਿਖਾਈ ਹੈ, ਉਹ ਬਹੁਤ ਸ਼ਲਾਘਾਯੋਗ ਆ। ਅਸੀਂ ਇਹਨਾਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਬਾਕੀ MLA ਸਾਹਿਬ ਨੇ ਸਾਡੀਆਂ ਡਿਊਟੀਆਂ ਲਾਈਆਂ ਸੀ। ਇਹ ਅੰਜੂ ਮੈਡਮ ਜੀ ਆਏ ਨੇ, ਤੁਹਾਨੂੰ ਪਤਾ ਹੈ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ। ਔਰ ਸਾਰੇ ਸਾਡੇ ਜੋ ਵੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਜਿੰਨੇ ਵੀ ਲੀਡਰ ਸੀ, ਵਰਕਰ ਸੀ, ਸਾਰੇ ਇੱਥੇ ਪਹੁੰਚ ਕੇ ਬਹੁਤ ਹੈਲਪ ਕੀਤੀ ਹੈ।
ਔਰ ਰੱਬ ਨੇ ਬੜੀ ਕਿਰਪਾ ਕੀਤੀ, ਜਿਹੜੀ ਜਾਨ ਬਚ ਗਈ। ਸਾਡੇ ਸਾਰੇ ਜਿਹੜੇ ਬੱਚੇ ਸੀ ਜਾਂ ਕੰਮ ਕਰਨ ਵਾਲੇ, ਜਾਨੀ ਤੌਰ ਤੇ ਨੁਕਸਾਨ ਕੋਈ ਨਹੀਂ ਹੋਇਆ। ਸੋ ਪਰਮਾਤਮਾ ਕਿਰਪਾ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.